ਅਸੀਂ ਕੁਝ ਨਹੀਂ ਕਹਿੰਦੇ, ਤੁਹਾਡਾ ਸਲੈਂਸਰ ਕੀ ਕਹਿ ਰਿਹਾ? ਸਰ, ਤੁਸੀਂ ਲਵਾਉਣ ਲੱਗੇ ਸੀ?
ਬੇਟੇ ਨਾਲ ਹੁਣੇ ਗੱਲ ਕੀਤੀ।
ਉਹ ਸਰ, ਸਰ, ਮੇਰੀ ਬੇਨਤੀ ਸੁਣਿਓ, ਤੁਸੀਂ ਲਵਾਉਣ ਲੱਗੇ ਸੀ ਨਾ? ਹਾਂ, ਲਵਾਓ। ਆਹ ਖੋਲੋ ਜੀ, ਆਹ ਸਰ ਖੋਲੋ। ਯਾਰ ਠਹਿਰ ਜਾ ਯਾਰ। ਉਹ ਛੋਟੇ ਵੀਰ, ਮੈਂ ਤੁਹਾਨੂੰ ਕੁਛ ਕਿਹਾ? ਕਿਹਾ ਵੀ ਨਹੀਂ ਕੁਛ। ਤੁਸੀਂ ਲਵਾਉਣ ਆਏ ਸੀ ਤੇ ਲਵਾ ਦੇਣ ਲੱਗੇ ਆ। ਲਾਓ ਜੀ, ਆਓ। ਉਹ ਸਰ, ਸਰ, ਅਸੀਂ ਕੁਝ ਨਹੀਂ ਕਹਿੰਦੇ, ਤੁਹਾਡਾ ਸਲੈਂਸਰ ਕੀ ਕਹਿ ਰਿਹਾ? ਸਰ, ਤੁਸੀਂ ਲਵਾਉਣ ਲੱਗੇ ਸੀ?
ਬੇਟੇ ਨਾਲ ਹੁਣੇ ਗੱਲ ਕੀਤੀ।
ਉਹ ਸਰ, ਸਰ, ਮੇਰੀ ਬੇਨਤੀ ਸੁਣਿਓ, ਤੁਸੀਂ ਲਵਾਉਣ ਲੱਗੇ ਸੀ ਨਾ? ਹਾਂ, ਲਵਾਓ। ਆਹ ਖੋਲੋ ਜੀ, ਆਹ ਸਰ ਖੋਲੋ। ਯਾਰ ਠਹਿਰ ਜਾ ਯਾਰ। ਉਹ ਛੋਟੇ ਵੀਰ, ਮੈਂ ਤੁਹਾਨੂੰ ਕੁਛ ਕਿਹਾ? ਕਿਹਾ ਵੀ ਨਹੀਂ ਕੁਛ। ਤੁਸੀਂ ਲਵਾਉਣ ਆਏ ਸੀ ਤੇ ਲਵਾ ਦੇਣ ਲੱਗੇ ਆ। ਲਾਓ ਜੀ, ਆਓ।